ਜਦੋਂ ਵੀਡੀਓ ਤੁਹਾਡੇ ਕੋਲ ਚੱਲ ਪਈ, ਦੱਬ ਕੇ ਸ਼ੇਅਰ ਕਰ ਦਿਓ। ਕਾਰਨ ਇਹ ਆ ਵੀ ਸਾਡਾ ਭਰਾ ਨਵਦੀਪ ਹਰਾਣਾ ਜਿਹੜਾ ਜੇਲ੍ਹ 'ਚ ਆ, ਹਰਿਆਣੇ ਪੁਲਿਸ ਨੇ ਚੱਕਿਆ ਹੋਇਆਗਾ। ਪਹਿਲੇ ਕਿਸਾਨੀ ਅੰਦੋਲਨ 'ਚ ਉਹਦਾ ਬਹੁਤ ਵੱਡਾ ਯੋਗਦਾਨ ਸੀ ਨਜਾਇਜ਼ ਹੀ, ਕਿਉਂਕਿ ਵਾਟਰ ਕੈਨਨ ਦੇ ਜਦੋਂ ਆਪਾਂ ਦਿੱਲੀ ਨੂੰ ਜਾਂਦੇ ਸੀ, ਪਹਿਲੀ ਵਾਰ ਉਹਨੇ ਗੱਡੀ ਤੇ ਚੜ੍ਹ ਕੇ ਮੂੰਹ ਮੋੜੇ ਸੀ। ਜਿਹੜੀਆਂ ਬਸਾੜਾਂ ਕਿਸਾਨਾਂ ਤੇ ਵੱਜ ਰਹੀਆਂ ਸੀ, ਉਹਨਾਂ ਨੂੰ ਰੋਕਣ ਵਾਲਾ ਉਹੀ ਯੋਧਾ ਸੀ। ਫੇਰ ਹੀ ਆਪਾਂ ਕਿਸਾਨੀ ਅੰਦੋਲਨ ਜਿੱਤਿਆ ਸੀ, ਫੇਰ ਹੀ ਵੱਡਾ ਇਕੱਠ ਹੋਇਆ ਸੀ, ਫੇਰ ਹੀ ਲੋਕ ਉਤਸ਼ਾਹਤ ਹੋਏ ਸੀਗੇ। ਉਹਨੂੰ ਜੇਲ੍ਹ ਚੋਂ ਕਢਾਉਣਾ ਬਹੁਤ ਜ਼ਰੂਰੀ ਆ। ਸਤਾਰਾਂ ਤਰੀਕ ਨੂੰ ਅੰਬਾਲੇ ਐਸਐਸਪੀ ਦਫ਼ਤਰ ਮੂਹਰੇ ਬਹੁਤ ਵੱਡਾ ਇਕੱਠ ਕੀਤਾ ਜਾਣਾਗਾ। ਸਾਰੇ ਪੰਜਾਬੀਆਂ ਨੂੰ ਬੇਨਤੀ ਆ, ਫੇਰ ਹੀ ਨੌਜਵਾਨਾਂ ਦਾ ਹੌਸਲਾ ਪਊਗਾ, ਫੇਰ ਹੀ ਲੋਕ ਲੋਕਾਂ ਲਈ ਲੋਕਾਂ ਦੇ ਹੱਕਾਂ ਲਈ ਲੜਨਗੇ ਜੇ ਤੁਸੀਂ ਨਾਲ ਖੜੋਗੇ। ਜੇ ਕੋਈ ਨਾਲ ਨਾ ਨਾ ਖੜਿਆ, ਫਿਰ ਅਗਲੇ ਦਾ ਮੂੰਹ ਨਹੀਂ ਕਰਦਾ ਲੜਨ ਨੂੰ। ਲੜਦਾ ਹੀ ਅਗਲਾ ਫੇਰ ਆ ਜੇ ਲੋਕ ਨਾਲ ਖੜਦੇ ਆ। ਹੁਣ ਦੱਬ ਕੇ ਇੰਨੀ ਵੀਡੀਓ ਸ਼ੇਅਰ ਕਰੋ ਵੀ ਲੱਖਾਂ ਦੇ ਹਿਸਾਬ ਨਾਲ ਆਪਾਂ ਅੰਬਾਲੇ ਵੱਡਾ ਇਕੱਠ ਕਰਨਾ ਨਵਦੀਪ ਦੇ ਹੱਕ 'ਚ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤੇ ਪਹੁੰਚਿਓ। ਬਾਈ ਨੂੰ ਆਪਾਂ ਸੁਣਾਉਣਾ ਹੀ ਸੁਣਾਉਣਾਗਾ, ਉਹ ਗੱਲ ਨਾ ਹੋ ਜੇ। ਹੁਣ ਪੰਜਾਬੀਓ, ਆਪਣੇ ਹਰ ਇੱਕ ਧਰਨੇ 'ਚ, ਆਪਣੇ ਹਰ ਇੱਕ ਹੱਕ 'ਚ ਬੰਦਾ ਖੜਿਆਗਾ ਤੇ ਉਹਦੇ ਹੱਕ 'ਚ ਖੜਨਾ ਜ਼ਰੂਰੀ ਆ। ਹਰ ਹਰ ਹੱਕ ਸੱਚ ਦੀ ਲੜਾਈ ਲਈ ਉਹ ਨੌਜਵਾਨ ਲੜਦਾ, ਹੌਸਲੇ ਵਾਲਾ ਨੌਜਵਾਨ ਆ, ਉਹਨੂੰ ਬਾਹਰ ਕਢਾਉਣਾ ਜ਼ਰੂਰੀ ਆ, ਫੇਰ ਹੀ ਆਪਾਂ ਤੋਂ ਜੰਗਾਂ ਜਿੱਤੀਆਂ ਜਾਣਗੀਆਂ। ਲਓ ਵੀ ਸਾਰੇ ਪੰਜਾਬ ਨੂੰ ਆਵਾਜ਼ ਮਾਰਦਾ ਮੈਂ, ਉਹਦੇ ਕੋਈ ਘਰੇ ਨਾ ਰਹੇ, ਵੱਧ ਤੋਂ ਵੱਧ ਵੱਡਾ ਇਕੱਠ ਕਰਨਾ। ਵੀਡੀਓ ਕੱਲਾ ਕੱਲਾ ਸ਼ੇਅਰ ਕਰ ਦਿਓ। ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਆ, ਸਾਰੀਆਂ ਸਿੱਖ ਜਥੇ।